ਹਾਂਜੀ ਬਾਈ ਜੀ, ਰੌਣਕ ਡੈਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾੜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਖੇਤਾ ਸਿੰਘ ਦੇ ਘਰੋਂ ਦੋਸਤੋ ਵੀਡੀਓ ਆ। ਕੋਈ ਵਪਾਰ ਦਾ ਕੰਮ ਨਹੀਂ, ਇੱਕ ਜਮਾ ਘਰੇਲੂ ਜਾਂ ਪਸ਼ੂ ਪਾਲਕ ਆ ਵੀਰੇ। ਬਾਈ ਨੇ ਨਾ ਇੱਕ ਆਹ ਮੱਝ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨਾ ਹੁਣ ਵੀਰੇ ਦੁੱਧ ਤਿਆਰ ਆ ਤੇ ਕੀ ਮੁੱਲ ਆ, ਵੀਡੀਓ ਦੇ ਵਿੱਚ ਹੀ ਆਪਾਂ ਸਾਰੀ ਡਿਟੇਲ ਮਾਲਕਾਂ ਤੋਂ ਲਵਾਂਗੇ। ਬੱਚਾ ਦੋਸਤੋ ਜਿਹੜਾ ਇਹਨੇ ਕੱਟੀ ਨੂੰ ਜਨਮ ਦਿੱਤਾ ਹੋਇਆ, ਤਕਰੀਬਨ ਬਾਈ ਕਿੰਨੇ ਦਿਨਾਂ ਦੀ, 20 ਕੁ ਦਿਨਾਂ ਦੀ ਸੂਈ ਆ ਹਨਾ?
ਹਾਂ, 20 ਦਿਨ, 17 ਤਰੀਕ ਦੀ ਸੂਈ ਹੈ।
ਹਾਂ, ਘਰੇਲੂ ਜਿਹਾ ਕੰਮ ਆ ਵੀਰੇ। 20 ਦਿਨ ਬਾਈ ਕਹਿੰਦਾ ਅੱਜ ਸੂਈ ਨੂੰ ਹੋ ਗਏ, ਸਹੀ ਦੁੱਧ ਤੇ ਵੀ ਆਈ ਹੋਈ ਆ। ਵੀਡੀਓ ਦੀ ਤਰੀਕ ਨੋਟ ਕਰ ਲਓ ਵੀਰੇ, 9 ਤਰੀਕ 9ਵਾਂ ਮਹੀਨਾ ਤੇ 2025 ਦੀ ਵੀਡੀਓ ਆ। ਆਜੋ ਆਪਾਂ ਮਾਲਕ ਤੋਂ ਸਾਰੀ ਡਿਟੇਲ ਲੈ ਲੈਂਦੇ ਆ, ਕੀ ਮੁੱਲ ਬਾੜੀ ਰਹੂਗਾ। ਆਜਾ ਵੀਰੇ, ਵੀਡੀਓ ਸਾਹਮਣੇ ਆ ਜਾ। ਹੋਰ ਕੀ ਹਾਲ ਆ ਬਾਈ?
ਬਹੁਤ ਵਧੀਆ ਬਈ, ਤੁਸੀਂ ਦੱਸੋ।
ਠੀਕ ਆ ਵੀਰੇ, ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
7087306719।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਬਈ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਅੱਜ ਦੋਸਤਾ?
17 ਤਰੀਕ ਦੀ ਸੂਈ ਹੈ ਬਈ।
17 ਤਰੀਕ ਦੀ, ਤਕਰੀਬਨ ਅੱਜ 20 ਕੁ ਦਿਨ ਹੋ ਗਏ ਹਨਾ।
ਹਾਂ। ਹਾਂਜੀ ਬਈ, ਹਾਂ।
ਤੇ ਬਾਈ ਦੁੱਧ ਸਹੀ ਸਹੀ ਤੇਰੇ ਕੋਲੇ, ਤੁਸੀਂ ਤਾਂ ਚੋਂਦੇ ਰਹਿੰਦੇ ਹੋ ਹਨਾ, ਵੀ ਅੱਜ ਕਿੰਨਾ ਤਿਆਰ ਆ ਜੀ ਮੈਂ ਦੋਨੇ ਟਾਈਮਾਂ ਦਾ ਮਿਲਾ ਕੇ?
ਦੁੱਧ ਤਾਂ ਬਈ ਆਪਾਂ ਕਿੰਨੇ ਕੁ ਹਾਲਾ, 12 ਲੀਟਰ ਆਪਾਂ ਖੁੱਲਾ ਚਵਾ ਦਾਂਗੇ।
ਹਾਂ, ਵੀ ਆਪਣੇ ਘਰੇ ਜਿਹੜਾ ਭਰਾ ਸੌਦਾ ਕਰਦਾ ਤੇਰੇ ਕੋਲੇ ਆ ਕੇ ਚਾਰ ਡੰਗ ਚੋਲੇ, 12 ਕਿਲੋ ਦੋਵੇਂ ਟਾਈਮਾਂ ਦਾ।
ਹਾਂ, ਜਮਾ ਬਈ ਜਮਾ। ਹਾਂ ਜਮਾ, ਹਾਂ ਬਈ, ਹਾਂ ਹਾਂ
ਠੀਕ ਆ, 6 ਕਿਲੋ ਇੱਕ ਟਾਈਮ ਦਾ ਦਿੰਦੀ ਆ। ਬਾਕੀ ਬੱਚਾ ਦੋਸਤੋ ਇਹਦੇ ਪਿੱਛੇ ਆ ਕੱਟੀ ਆ, ਚੰਗੇ ਮੰਨ ਕੇ ਡਾਇਰੈਕਟ ਕ੍ਰਾਸ ਕਰਾਈ ਸੀ ਬਾਈ ਤੁਸੀਂ ਕਹਿਣਾ।
ਹਾਂ, ਡਾਇਰੈਕਟ ਕ੍ਰਾਸ ਆ ਬਈ।
ਬਾਈ ਕਹਿੰਦਾ ਡਾਇਰੈਕਟ ਆਪਾਂ ਬੁੱਲ ਤੋਂ ਝੋਟੇ ਤੋਂ ਕ੍ਰਾਸ ਕਰਾਈ ਸੀ ਤੇ ਚੰਗਾ ਮੁਰ੍ਹਾ ਨਸਲ ਦਾ ਝੋਟਾ। ਬਾਕੀ ਖੋਲ ਕੇ ਵੀਰੇ ਤੋਰ ਲਾ, ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾ ਦਿੰਦੇ ਆ। ਜਮਾ ਠੰਡੀ ਆ ਯਾਰ ਕੋਨੀ, ਕੋਈ ਪਰਵਾਹ ਨਹੀਂ। ਜਮਾ ਮੈਂ ਮੌਜ ਨਾਲ ਕੋਲੇ ਫਿਰਦਾ ਤੁਰਦਾ ਵੀਰੇ, ਐ ਜਮਾ ਉੱਪਰ ਜਿਹਾ ਨਹੀਂ ਕਰਿਆ ਆ। ਬਾਕੀ ਤੁਸੀਂ ਲੇਵੇ ਦੇ ਵੀਰੇ ਚੈੱਕ ਕਰ ਲਓ, ਸੂਆ ਬਾਈ ਹੋਰੀ ਦੂਜਾ ਦੱਸਦੇ ਆ। ਆ ਚੈੱਕ ਕਰ ਲਓ ਵੀਰੇ, ਜਿਹੜੇ ਵੀ ਭਰਾ ਨੇ ਖਰੀਦਣੀ ਆ ਬਾਈ ਦਾ ਨੰਬਰ ਹੇਠਾਂ ਚੱਲੀ ਜਾਂਦਾ, ਪਿੰਡ ਮਾੜੀ, ਜ਼ਿਲ੍ਹਾ ਬਠਿੰਡਾ ਦੋਸਤੋ। ਤੇ ਆਹ ਤੁਹਾਨੂੰ ਮੈਂ ਲੇਵੇ ਦੀ ਦਿਖਾ ਦਿੰਦਾ ਬਾਈ, ਬਹਿਣੀ ਵਾਲੇ ਪਾਸੇ ਜਮਾ 19 21 ਦਾ ਫਰਕ ਆ, ਮਾੜਾ ਮੋਟਾ ਜਿਹਾ। ਉਹ ਇੱਕ ਪਾਸੇ ਕਈ ਵਾਰੀ ਪਸ਼ੂ ਜ਼ਿਆਦੇ ਬੈਠਾ ਰਹਿੰਦਾ ਜਾਂ ਕਿਵੇਂ ਵੀ ਬਾਈ, ਦੁੱਧ ਦੱਧ ਦਾ ਬਿਲਕੁਲ ਬਰਾਬਰ ਹੋਊ ਹਨਾ ਵੀਰੇ।
ਮਹਾ ਬਈ ਚਾਰੇ ਥਣਾਂ ਚ ਇੱਕੋ ਜਿਹਾ
ਦੁੱਧ ਦਾ ਬਾਈ ਕਹਿੰਦਾ ਇੱਕ ਪੈਸੇ ਦਾ ਫਰਕ ਨਹੀਂ, ਆਪਣੇ ਕੋਲੇ ਜਿੰਨੇ ਟਾਈਮ ਮਰਜ਼ੀ ਅਗਲਾ ਆ ਕੇ ਚੋਲੇ ਬਾਈ, ਘਰੇਲੂ ਕੰਮ ਆ। ਬੰਨ ਲਾ ਬਾਈ, ਬੰਨ ਲਾ।
ਆ ਜਾ।
ਤੇ ਬਾਕੀ ਬਾਈ ਕਹਿੰਦਾ ਆਪਣੀ ਤਾਂ ਇੱਕ ਮਜਬੂਰੀ ਬਣ ਗਈ, ਦੁੱਧ ਵਾਸਤੇ ਝੋਟੀ ਰੱਖਣੀ ਸੀ ਘਰੇ, ਘਰੇ ਮੰਨ ਕੇ ਕਿਸੇ ਕੋਈ ਪ੍ਰੋਬਲਮ ਹੋ ਗਈ ਹਨਾ, ਤੇ ਬਾਈ ਕਹਿੰਦੇ ਸਾਡੇ ਤੋਂ ਚੋਈ ਨਹੀਂ ਜਾਂਦੀ ਉਹ ਕੀ।
ਹਾਂ ਬਈ, ਹਾਂ ਹਾਂ ਬਈ, ਸਾਨੂੰ ਆਉਂਦੀ ਨੀ ਗੀ, ਬੁੜੀਆਂ ਨੇ ਚੋਣੀ ਨਹੀਂ ਬਈ, ਡਾਕਟਰ ਨੇ ਬੰਨਣ ਕਰ।
ਠੀਕ ਆ ਵੀ ਡਾਕਟਰ ਨੇ ਘਰੇ ਮਾਤਾ ਵਰਗਿਆਂ ਨੇ ਚਾਹੇ ਕਿੰਨਾਂ ਨੂੰ ਮਨਾ ਕਰਤਾ ਵੀ ਤੁਸੀਂ ਤਾਂ ਮਜਬੂਰੀ ਕਰਕੇ ਵੇਚ।
ਹਾਂ ਹਾਂ ਹਾਂ, ਮਜਬੂਰੀ ਕਰਕੇ ਵੇਚਦੇ ਆ ਬਈ, ਕੋਈ ਖੋਟ ਮੱਠ ਨਹੀਂ, ਕੋਈ ਕੁਛ ਨਹੀਂ।
ਠੀਕ ਆ, ਠੀਕ ਹੈ। ਬਾਕੀ ਦੋਸਤੋ ਤੁਸੀਂ ਆਹ ਦੇਖੋ ਹਨਾ, ਜਿਹੜੇ ਭਰਾ ਨੇ ਖਰੀਦਣੀ ਆ ਜਿਵੇਂ ਮਰਜ਼ੀ ਆਪਦੀ ਤਸੱਲੀ ਕਰਿਓ ਦੋਸਤੋ। ਚਾਰ ਡੰਗ ਚੋਲੇ ਬਾਈ ਕਹਿੰਦਾ ਆਪਣੇ ਘਰੇ, ਚਾਹੇ ਜਿੰਨੇ ਟਾਈਮ ਮਰਜ਼ੀ। ਤੇ ਇਹ ਬਾਈ ਇੱਕ ਥਣ ਚਿੱਟਾ ਤੇ ਇੱਕ ਉਹ ਪਹਿਲੇ ਦਿਨ ਤੋਂ ਹੀ ਆਇਆ ਕੁਦਰਤੀ ਹੈ।
ਇਹ ਜਮਾਂਦਰੂ ਆ ਬਈ, ਛੋਟੀ ਜਿਹੀ ਹੁੰਦੀ ਤੇ ਜ਼ਿਆਦਾ ਜਨਮ ਹੋਇਆ।
ਹਾਂ, ਉਹ ਬਾਈ ਜਮਾਂਦਰੂ, ਕੋਈ ਚੱਕਰ ਨਹੀਂ ਬਾਈ ਕਹਿੰਦਾ। ਬਾਕੀ ਤੇ ਬਾਈ ਕੀ ਭਾਅ ਕਰਦੇ ਹੋ ਜਾਇਜ਼ ਆ ਜਿਹੜਾ?
ਇਹਦਾ ਬਈ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲੈ, ਇੱਕ ਵੀਹ ਚ ਮਾਣ ਤਾਨ ਕਰ ਦਾਂਗੇ ਆਪਾਂ।
1,20,000 ਵੀ ਤੁਸੀਂ ਮੁੱਲ ਰੱਖਿਆ, ਇਹਦੇ ਚੋਂ ਮਾੜਾ ਮੋਟਾ ਮੌਕੇ ਤੇ ਕਰੋ।
ਹਾਂ, ਮਾਣ ਤਾਨ ਕਰ ਦਾਂਗੇ।
ਮਾੜਾ ਮੌਕਾ ਦੋਸਤੋ, ਮੌਕੇ ਤੇ ਮਾਨਤਾਨ ਛੋਟ ਛੱਪਾ ਹੋ ਜੂ। 1,20,000 ਭਰਾਵਾਂ ਨੇ ਡਿਮਾਂਡ ਕਰੀ ਆ। ਪਿੰਡ ਮਾੜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।